ਲਾਇਨਜ਼ ਇੰਟਰਨੈਸ਼ਨਲ 321D ਦੇ ਡਿਸਟ੍ਰਿਕਟ ਚੇਅਰਮੈਨ ਪੀਸ ਫੋਸਟਰ ਅਤੇ ਹਿਊਮਨ ਰਾਈਟਸ ਕੌਂਸਲ ਇੰਡੀਆ ਦੇ ਸ਼ਾਖਾ ਪ੍ਰਧਾਨ ਲਾਇਨ ਗੁਰਦੀਪ ਸਿੰਘ ਕੰਗ MJF ਵੱਲੋਂ ਬਾਬਾ ਬਾਲਕ ਨਾਥ ਸੇਵਾ ਸਮਿਤੀ ਦੇ ਸਹਿਯੋਗ ਨਾਲ ਸ਼ਿਵ ਸ਼ਕਤੀ ਮੰਦਿਰ, ਜੋਸ਼ੀਆਂ ਮੁਹੱਲਾ, ਫਗਵਾੜਾ ਵਿਖੇ 84ਵਾਂ ਮਹੀਨਾਵਾਰ ਰਾਸ਼ਨ ਵੰਡ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਲਾਇਨਜ਼ ਇੰਟਰਨੈਸ਼ਨਲ 321D ਦੇ ਡਿਸਟ੍ਰਿਕਟ ਗਵਰਨਰ ਲਾਇਨ ਰਛਪਾਲ ਸਿੰਘ ਬੱਚਾ ਜੀ ਵੀ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ, ਜਦਕਿ ਗੈਸਟ ਆਫ ਆਨਰ ਵਜੋਂ ਹਿਊਮਨ ਰਾਈਟਸ ਕੌਂਸਲ ਇੰਡੀਆ ਦੇ ਪੰਜਾਬ ਪ੍ਰਧਾਨ ਸੁਖਵੰਤ ਸਿੰਘ ਪੱਡਾ, ਡਿਪਟੀ ਮੇਅਰ ਵਿੱਕੀ ਸੂਦ, ਡਿਸਟ੍ਰਿਕਟ PRO lion Harvinder Singh Lamba, councillor Amanpreet Kaur ਆਦਿ ਸ਼ਾਮਲ ਹੋਏ। ਉਹਨਾਂ ਤੋਂ ਇਲਾਵਾ ਕੌਂਸਲਰ ਜਸਦੇਵ ਸਿੰਘ, ਕੌਂਸਲਰ ਮਨਪ੍ਰੀਤ ਸਿੰਘ ਭੋਗਲ, ਕੌਂਸਲਰ ਪਤੀ ਅੰਕੁਸ਼ ਓਰੀ, ਕੌਂਸਲਰ ਪੁੱਤਰ ਸੌਰਵ ਹਾਂਡਾ ਸਮੇਤ ਸਮਾਜ ਸੇਵਕ ਬੱਬੂ ਮਨੀਲਾ, ਬਾਬਾ ਬਾਲਕ ਨਾਥ ਸੇਵਾ ਸਮਿਤੀ ਦੇ ਸਰਪ੍ਰਸਤ ਧਰਮਪਾਲ ਨਿਸ਼ਚਲ ਅਤੇ SP Basra ਉਚੇਚੇ ਤੌਰ ਤੇ ਸਮਾਗਮ ਵਿੱਚ ਸ਼ਾਮਿਲ ਹੋਏ। ਸੁਸ਼ੀਲ ਕੁਮਾਰ ਸ਼ਰਮਾ ਅਤੇ ਵਰਿੰਦਰ ਸਿੰਘ ਕੰਬੋਜ ਨੇ ਸਟੇਜ ਦਾ ਸੰਚਾਲਨ ਬਾਖੂਬੀ ਨਿਭਾਇਆ। ਇਸ ਮੌਕੇ ਵੀ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਦੇ ਨਾਲ-ਨਾਲ ਕੰਬਲ ਵੀ ਭੇਂਟ ਕੀਤੇ ਗਏ। ਇਸ ਮੌਕੇ ਸ਼ਿਵ ਸ਼ਕਤੀ ਮੰਦਿਰ ਪ੍ਰਧਾਨ ਚੰਚਲ ਸੇਠ, ਕੈਸ਼ੀਅਰ ਕਿੱਟੀ ਬਸਰਾ, ਸਮਾਜ ਸੇਵਿਕਾ ਸੌਦੀ ਸਿੰਘ, ਐਡਵੋਕੇਟ ਅਨੂ ਆਜ਼ਾਦ, ਲਾਇਨਜ਼ ਕਲੱਬ ਫਗਵਾੜਾ ਚੈਂਪੀਅਨ ਦੇ ਪ੍ਰਧਾਨ ਲਾਇਨ ਸੰਜੀਵ ਸੂਰੀ, ਸਕੱਤਰ lion Dinesh Kharbanda, cashier lion Ajay Kumar, lion Sumit Bhandari, Pawan Kalucha, Manish Kanojia, Vinay Kumar Bittu, Ravi Kumar, lion Vipan Sharma, Amarjit Singh Bghana, Anup Duggal, Ramesh Kapoor, Randhir Karwal, Lalit Sharma, lion Shashi Kalia, lion Satwinder Singh Bhamra ਆਦਿ ਹਾਜ਼ਰ ਸਨ। ਜੇਕਰ ਤੁਸੀਂ ਹਾਲੇ ਤੱਕ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ, ਤਾਂ ਜੋ ਨਵੀਆਂ ਨਿਊਜ਼ ਅਪਡੇਟ ਰੋਜ਼ਾਨਾ ਤੁਹਾਡੇ ਮੋਬਾਈਲ ਤੇ ਪਹੁੰਚਦੀਆਂ ਰਹਿਣ।
ਫਗਵਾੜਾ ਸ਼ਹਿਰ ਦੀ ਮਾਣਮੱਤੀ ਸ਼ਖਸੀਅਤ ਗੁਰਦੀਪ ਸਿੰਘ ਕੰਗ ਵੱਲੋਂ 84ਵਾਂ ਰਾਸ਼ਨ ਵੰਡ ਸਮਾਗਮ ਕਰਵਾਇਆ ਗਿਆ, ਜਿਹਦੇ ਵਿੱਚ ਅੱਜ ਹਿਊਮਨ ਰਾਈਟਸ ਦੇ ਪੰਜਾਬ ਪ੍ਰਧਾਨ ਪੱਡਾ ਸਾਹਿਬ ਪਹੁੰਚੇ ਨੇ। ਆਓ ਗੱਲਬਾਤ ਕਰਦੇ ਹਾਂ ਪੱਡਾ ਸਾਹਿਬ ਨਾਲ। ਕਿਹੋ ਜਿਹਾ ਸੀ ਅੱਜ ਜਿਹੜਾ ਇਹ ਸਮਾਗਮ ਕਰਵਾਇਆ ਗਿਆ ਜੀ?
ਦੇਖੋ ਜੀ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਇਹ ਇੱਕ ਗਰੀਬ ਪਰਿਵਾਰਾਂ ਦੀ ਬਾਂਹ ਜਿਹੜੀ ਫੜਨੀ, ਇਹ ਕਿਸੇ ਕਿਸੇ ਆਦਮੀ ਦਾ ਕੰਮ ਆ। ਔਰ ਤੁਸੀਂ ਸਾਰੇ ਜੋ ਰਲ ਕੇ ਇਹਨਾਂ ਨੇ ਫੰਕਸ਼ਨ ਚਲਾ ਰਹੇ ਕਾਫੀ ਲੰਮੇ ਟਾਈਮ ਤੋਂ, ਬਹੁਤ ਖੁਸ਼ੀ ਦੀ ਗੱਲ ਆ। ਔਰ ਤਾਂ ਕਿ ਹੋਰ ਵੀ ਲੋਕ ਇਹਨਾਂ ਵੱਲ ਦੇਖ ਕੇ ਜਾਗਰੂਕ ਹੋਣਗੇ। ਔਰ ਸਾਡੀ ਹਿਊਮਨ ਰਾਈਟਸ ਦਾ ਜੋ ਸੰਸਥਾ ਹੈ, ਸਾਡਾ ਮੇਨ ਮਕਸਦ ਹੀ ਇਹ ਹੈ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ। ਔਰ ਜਿੱਦਾਂ ਸਾਡੇ ਪ੍ਰਧਾਨ ਸਾਹਿਬ ਹੈਗੇ ਨੇ ਹਿਊਮਨ ਰਾਈਟਸ ਦੇ, ਕੰਗ ਸਾਹਿਬ, ਇਹਨਾਂ ਨੇ ਪਿਛਲੇ ਟਾਈਮ ਤੋਂ ਬਹੁਤ ਵਰਕ ਕੀਤਾ ਹੋਇਆ, ਲੇਕਿਨ ਮੈਂ 3 ਕੁ ਮਹੀਨੇ ਬਾਹਰ ਗਿਆ ਸੀ ਜਰਮਨੀ ਤੇ ਇਸ ਕਰਕੇ ਮਤਲਬ ਜ਼ਿਆਦਾ ਕੰਮ ਨਹੀਂ ਕਰ ਸਕੇ। ਹੁਣ ਰੈਗੂਲਰ ਇਸੇ ਤਰ੍ਹਾਂ ਹੀ ਇਹਨਾਂ ਦੀ ਮਦਦ ਲਈ ਜਾਊਗੀ ਤੇ ਵਧੀਆ ਤਰੀਕੇ ਦੇ ਨਾਲ ਹੋਰ ਵੀ ਇਹਨੂੰ ਅੱਗੇ ਵਧਾਇਆ ਜਾਏਗਾ।
ਪੱਡਾ ਸਾਹਿਬ, ਨੱਠ ਭੱਜ ਵਾਲੀ ਜ਼ਿੰਦਗੀ ਹੈ, ਹਰੇਕ ਬੰਦਾ ਹੀ ਬਿਜੀ ਹੈ, ਪਰ ਇੱਕ ਗੁਰਦੀਪ ਸਿੰਘ ਕੰਗ ਆ ਜਿਹੜਾ ਕਿ ਹਰ ਮਹੀਨੇ 30 ਦੇ 30 ਦਿਨ ਹੀ ਕੰਮ 'ਚ ਲੱਗਾ ਰਹਿੰਦਾ, ਸਮਾਜ ਸੇਵਾ 'ਚ ਲੱਗਾ ਰਹਿੰਦਾ। ਇਹਨਾਂ ਦੀ ਸਮਾਜ ਸੇਵਾ ਦੀ ਜਿਹੜੀ ਭਾਵਨਾ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿਹੜਾ ਬੰਦਾ 30 ਦਿਨ ਕੰਮ ਕਰਦਾ, ਉਹਨਾਂ ਦੀ ਸਮਾਜ ਸੇਵਾ ਦੀ ਭਾਵਨਾਵਾਂ ਨੂੰ ਦੇਖਦੇ ਹੋਏ ਹੀ ਅੱਜ ਮੈਂ ਇੱਥੇ ਪਹੁੰਚਾ। ਔਰ ਇਹ ਨਹੀਂ ਹੈਗਾ ਕਿ ਮਤਲਬ ਵੀ ਸਾਡੀ ਪਾਰਟੀ ਦੇ ਨੇ ਜਾਂ ਸਾਡੇ ਸੈੱਲ ਦੇ ਨੇ, ਮੈਂ ਤਾਂ ਤਾਰੀਫ ਕਰ ਰਿਹਾ। ਮੈਂ ਤੁਹਾਨੂੰ ਅਸਲੀਅਤ ਦੱਸਾਂ, ਮੈਂ ਬਹੁਤ ਸਾਰੇ ਮੇਰੇ ਇੱਥੇ ਯਾਰ ਦੋਸਤ ਨੇ ਜਿਨ੍ਹਾਂ ਤੋਂ ਪਹਿਲਾਂ ਮੈਂ ਕਨਫਰਮ ਕੀਤਾ ਕਿ ਕੰਗ ਸਾਹਿਬ ਕਿੱਦਾਂ ਦੇ ਬੰਦੇ ਨੇ, ਹਰੇਕ ਬੰਦੇ ਨੇ ਇਹਨਾਂ ਦੀ ਤਾਰੀਫ ਕੀਤੀ।
ਠੀਕ ਹੈ ਸਰ, thank you ਜੀ। ਗੁਰਦੀਪ ਕੰਗ ਵੱਲੋਂ 84ਵਾਂ ਰਾਸ਼ਨ ਵੰਡ ਸਮਾਗਮ ਕਰਵਾਇਆ ਗਿਆ। ਕੰਗ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਕੰਗ ਸਾਹਿਬ, 84 ਮਹੀਨੇ ਲਗਾਤਾਰ ਐਡਾ ਵੱਡਾ ਸਫ਼ਰ, ਇੰਨੇ ਲੰਬੇ ਪੈਂਡੇ ਕਿੱਦਾਂ ਪਾਰ ਕਰ ਰਹੇ ਹੋ?
ਦੇਖੋ ਜੀ, ਜਦੋਂ ਮੈਂ ਸਟਾਰਟਿੰਗ ਸ਼ੁਰੂ ਕੀਤੀ ਸੀ ਤਾਂ ਮੇਰੇ ਨਾਲ 25-30 ਬੰਦੇ ਖੜੇ ਹੋਏ ਸੀ, ਅਸੀਂ ਨਾਲ ਚੱਲਾਂਗੇ ਜੀ, ਚੱਲਾਂਗੇ, ਲੇਕਿਨ ਕਰਦੇ ਕਰਦੇ ਬਹੁਤ ਘੱਟ ਗਏ। ਹੁਣ ਕਈ ਬੰਦੇ ਇਦਾਂ ਦੇ ਵੀ ਆ, ਕਹਿੰਦੇ ਜੀ ਤੂੰ ਕੰਮ ਕਿਉਂ ਕਰਦਾ ਜੀ? ਇਹ ਮਤਲਬ ਹੱਲਾਸ਼ੇਰੀ ਦਿੰਦੇ, ਮੈਨੂੰ ਰੋਕਦੇ ਆ ਵੀ ਕੰਮ ਕਿਉਂ ਕਰਦਾ, ਕੰਮ ਬੰਦ ਕਰ ਦੇ, ਇੱਦਾਂ ਇੱਦਾਂ। ਮੈਂ ਕਿਹਾ ਮੇਰਾ ਕੰਮ ਹੈ, ਮੈਨੂੰ ਆਪਾਂ ਦਿਲੋਂ ਖੁਸ਼ੀ ਮਿਲਦੀ ਆ ਕਿ ਇਹਦੀ ਹੈਲਪ ਕਰਕੇ ਬਾਬਾ ਜੀ ਸਾਨੂੰ ਮੇਰੇ ਤੇ ਆਸ਼ੀਰਵਾਦ ਰੱਖਣ, ਕਿ ਇਹਦੇ ਹੈਲਪ ਕਰਨੀ ਆਪਣਾ ਦਿਲ ਖੁਸ਼ ਹੁੰਦਾ, ਆਪਾਂ ਮਨ ਨੂੰ ਜੋ ਖੁਸ਼ੀ ਮਿਲੀ ਆਪਾਂ ਉਹ ਕੰਮ ਕਰਦਾ ਹੁੰਦਾ ਜੀ।
ਕੰਗ ਸਾਹਿਬ, ਕਿਸੇ ਕੋਲ ਵੀ ਟਾਈਮ ਹੈ ਨਹੀਂ, ਪਰ ਰੋਜ਼ ਤੁਸੀਂ ਕਦੇ ਕਿਸੇ ਨੂੰ, ਕਿਸੇ ਲੋੜਵੰਦ ਨੂੰ ਦਵਾਈਆਂ ਲੈ ਕੇ ਦੇ ਰਹੇ ਹੋ, ਕਦੇ ਕਿਸੇ ਨੂੰ ਕੋਈ ਜ਼ਰੂਰਤ ਦਾ ਸਮਾਨ ਲੈ ਕੇ ਦੇ ਰਹੇ ਹੋ, ਕਦੇ ਰਾਸ਼ਨ ਵੰਡ ਰਹੇ ਹੋ, ਕਦੇ ਕੁੜੀਆਂ ਦੇ ਵਿਆਹ ਦੇ ਪ੍ਰੋਗਰਾਮਾਂ 'ਚ ਮਦਦ ਕਰ ਰਹੇ ਹੋ। ਕਿਵੇਂ ਹੁੰਦਾ ਇੰਨਾ ਸਭ?
ਤਾਂ ਬਾਬਾ ਜੀ ਭਗਤ ਆ, ਆਪਾਂ ਬਾਬਾ ਜੀ ਜੋ ਕਰਾਉਂਦੇ ਆਪਾਂ ਕਰਦੇ ਰਹਿੰਦੇ ਆ ਜੀ, ਬਸ ਇੱਦਾਂ ਇਹਨਾਂ ਦਾ ਆਸ਼ੀਰਵਾਦ ਆ ਜੀ ਸਾਰਾ ਜੀ।
ਠੀਕ ਹੈ ਜੀ, ਧੰਨਵਾਦ। ਗੁਰਦੀਪ ਸਿੰਘ ਕੰਗ ਜੀ ਵੱਲੋਂ ਅੱਜ 84ਵਾਂ ਰਾਸ਼ਨ ਵੰਡ ਸਮਾਗਮ ਕਰਵਾਇਆ ਗਿਆ। ਮੈਮ, ਕਿਸ ਤਰ੍ਹਾਂ ਦਾ ਸੀ ਸਮਾਗਮ ਜਿਹੜਾ ਅੱਜ ਕਰਵਾਇਆ ਗਿਆ?
ਇਹ ਰਾਸ਼ਨ ਸਮਾਰੋਹ ਜਿਹੜਾ ਹਰ ਮਹੀਨੇ ਹੁੰਦਾ ਔਰ ਬੜੇ ਅੱਛੇ ਤਰੀਕੇ ਨਾਲ ਹੁੰਦਾ ਵਾ। ਮੈਂ ਦੇਖਦੀ ਹਾਂ ਕਿ ਬੜੇ ਅੱਛੇ ਅੱਛੇ ਲੋਕ ਹੈ ਜਿਹੜੇ ਆਉਂਦੇ ਆ ਸਪੈਸ਼ਲ ਮਹਿਮਾਨ ਬਣ ਕੇ, ਔਰ ਗਰੀਬ ਲੋਕਾਂ ਨੂੰ ਰਾਸ਼ਨ ਦੇਣਾ ਬਹੁਤ ਵੱਡੀ ਗੱਲ ਹੈਗੀ ਹੈ। ਔਰ ਸਭ ਤੋਂ ਜ਼ਿਆਦਾ ਤਾਂ ਮੈਂ ਕੰਗ ਸਾਹਿਬ ਨੂੰ ਕਹੂੰਗੀ ਕਿ ਇਹਨਾਂ ਦੀ ਬੜੀ ਭੱਜ ਨੱਠ ਹੁੰਦੀ ਹੈ। ਅਸੀਂ ਤਾਂ ਟਾਈਮ ਦੇ ਟਾਈਮ ਆਉਂਦੇ ਹਾਂ, ਇਹ ਤਾਂ ਕਾਫੀ ਮਿਹਨਤ ਕਰਦੇ ਆ। ਕਹਿੰਦੇ ਜਿੱਦਾਂ ਨਾ ਗੱਡੀ ਦਾ ਇੰਜਨ ਲੱਗਣਾ ਹੀ ਔਖਾ ਹੁੰਦਾ, ਡੱਬੇ ਤਾਂ ਪਿੱਛੇ ਲੱਗ ਹੀ ਜਾਂਦੇ ਆ। ਔਰ ਹਰ ਮਹੀਨੇ ਸਭ ਨੂੰ ਰਾਸ਼ਨ ਦੇਣਾ ਔਰ ਉਹਨਾਂ ਦਾ ਆਏ ਬੰਦਿਆਂ ਦਾ, ਮਹਿਮਾਨਾਂ ਦਾ ਜਿਹੜਾ ਆਓ ਭਗਤ ਕਰਨੀ, ਇਹ ਬਹੁਤ ਵੱਡੀ ਗੱਲ ਹੈ। ਇਸ ਕਰਕੇ ਮੈਂ ਪਰਮਾਤਮਾ ਕੋਲ ਦੁਆ ਕਰਦੀ ਹਾਂ ਕਿ ਮਾਲਕ ਸਭ ਨੂੰ ਸ਼ਕਤੀ ਦੇਵੇ, ਹਿੰਮਤ ਦੇਵੇ, ਜਿਹੜੇ ਇਹਨਾਂ ਦੇ ਮੈਂਬਰ ਹੈ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਸਾਰਾ ਕੰਮ ਕਰਦੇ ਹੈ, ਔਰ ਆਏ ਹੋਏ ਮਹਿਮਾਨ ਜਿਹੜੇ ਹੈ ਉਹ ਆਪਣਾ ਕੀਮਤੀ ਟਾਈਮ ਕੱਢ ਕੇ ਆ ਕੇ ਇੱਥੇ ਲੋਕਾਂ ਦਾ ਰਾਸ਼ਨ ਵੰਡਣ ਵਿੱਚ ਸਹਿਯੋਗ ਕਰਦੇ ਆ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਮਹਾਮਾਈ ਨੂੰ ਹੱਥ ਜੋੜਦੀ ਹਾਂ ਕਿ ਮਹਾਮਾਈ ਸਭ ਨੂੰ ਹਿੰਮਤ ਦੇਵੇ, ਸ਼ਕਤੀ ਦੇਵੇ ਔਰ ਇਹ ਲਗਾਤਾਰ ਪ੍ਰੋਗਰਾਮ ਕਰਦੇ ਰਹਿਣ।
ਠੀਕ ਹੈ ਜੀ, thank you.